ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਅਲੌਕਿਕ ਆਤਿਸ਼ਬਾਜ਼ੀ ਜੋ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਰੀ ਸਿੱਖ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਅੰਕਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ।
ਕੀ ਕਹਿਣਾ ਚਾਹੋਗੇ? ਆਤਿਸ਼ਬਾਜ਼ੀ ਵੇਖ ਰਹੇ ਹੋ, ਮੋਬਾਈਲ 'ਚ ਕੈਦ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ?
ਦੇਖੋ ਜੀ, ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਤਕਰੀਬਨ ਰੋਜ਼ ਹਾਜ਼ਰੀ ਭਰਦਾ ਵਾਂ ਤੇ ਇੱਥੇ ਇੱਕ ਅਲੌਕਿਕ ਆਨੰਦ ਮਿਲਦਾ ਵਾ।
ਜੀ। ਜੀ।
ਤੇ ਇਸ ਸੰਸਾਰ 'ਚ ਹਰ ਇਨਸਾਨ ਇਹੋ ਜਿਹੀ ਅਲੌਕਿਕ ਪ੍ਰਾਪਤੀ ਕਰਨ ਦਾ ਚਾਹਵਾਨ ਆ। ਲੋਕੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਨਤਮਸਤਕ ਹੋਣ ਵਾਸਤੇ।
ਜੀ।
ਪਰ ਇਹੋ ਜਿਹੇ ਸੁਭਾਗੇ ਦਿਨ, ਜਿਸ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਪ੍ਰਕਾਸ਼ ਉਤਸਵ ਹੋਵੇ, ਉਹ ਦਿਨ ਤੇ ਬਹੁਤ ਭਾਗਾਂ ਵਾਲਾ ਹੈ ਸੰਗਤ ਵਾਸਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂ, ਲੇਕਿਨ ਕੀ ਲੱਗਦਾ ਸਾਨੂੰ ਅੱਜ ਵੀ ਗੁਰੂ ਦੇ ਸਿਧਾਂਤ ਤੋਂ ਅਸੀਂ ਦੂਰ ਹਾਂ? ਬੇਸ਼ੱਕ ਆਤਿਸ਼ਬਾਜ਼ੀ ਹੋ ਰਹੀ, ਬਹੁਤ ਸੋਹਣੀ ਤਸਵੀਰਾਂ ਨੇ, ਲੇਕਿਨ ਪ੍ਰਦੂਸ਼ਣ ਵੀ ਆਪਾਂ ਗਲਤ ਗੰਦਾ ਕਰਦੇ ਆ। ਅੰਮ੍ਰਿਤਸਰ ਦਾ AQI ਜਿਹੜਾ ਸੀਗਾ ਇਸ ਵਾਰ ਡੇਂਜਰਸ ਤੋਂ ਵੀ ਅਪ ਹੋ ਗਿਆ ਸੀਗਾ। ਕੀ ਲੱਗਦਾ ਕਿ ਇਹ ਜ਼ਰੂਰਤ ਹੈ, ਕਿ ਲੱਗਦਾ ਕਿ ਇਹਨੂੰ ਥੋੜਾ ਘਟਾ ਦੇਣਾ ਚਾਹੀਦਾ ਆਤਿਸ਼ਬਾਜ਼ੀ ਨੂੰ?
ਨਹੀਂ, ਆਤਿਸ਼ਬਾਜ਼ੀ ਅੱਜ ਕੱਲ੍ਹ ਤੇ ਬੜੀ ਟੈਕਨੋਲੋਜੀ ਆ ਗਈ, ਗ੍ਰੀਨ ਪਟਾਕੇ, ਗ੍ਰੀਨ ਟੈਕਨੋਲੋਜੀ ਆ ਗਈ ਹੈ, ਉਹਦੇ ਅਕੋਰਡਿੰਗਲੀ ਸਮੇਂ ਦੇ ਨਾਲ ਬਦਲੋ ਤਾਂ ਕਿ ਪ੍ਰਦੂਸ਼ਣ ਨਾ ਫੈਲੇ ਤੇ ਅਸੀਂ ਸਾਫ ਸੁਥਰਾ ਸਾਹ ਲੈ ਸਕੀਏ।
ਬਿਲਕੁਲ ਬਿਲਕੁਲ।
ਤੇ ਇਹਨੂੰ ਅੱਜ ਦੀ ਟੈਕਨੋਲੋਜੀ, ਗ੍ਰੀਨ ਟੈਕਨੋਲੋਜੀ ਚੇਂਜ ਕਰਕੇ ਤੇ ਪਟਾਕੇ ਚਲਾਉਣੇ ਚਾਹੀਦੇ ਆ।
ਸੋ ਇਹ ਸੰਗਤਾਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਜ਼ਰੂਰ ਗ੍ਰੀਨ ਆਤਿਸ਼ਬਾਜ਼ੀ ਜਿਹੜੀ ਹੈ ਉਹ ਚਲਾਉਣੀ ਚਾਹੀਦੀ ਹੈ। ਅੰਕਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦਾ ਨਜ਼ਾਰਾ ਕਿਤੇ ਵੇਖਿਆ ਜੀ ਪਹਿਲੋਂ ਕਦੀ?
ਨਹੀਂ, ਗੁਰੂ ਨਾਨਕ ਦੇ ਘਰ ਤੇ ਵੈਸੇ ਬੜੇ ਆਨੰਦ ਹੈਗੇ ਜੀ।
ਜੀ ਜੀ।
ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਵਸ ਦੀ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਜੀ।
ਕੀ ਲੱਗਦਾ ਹੈ ਕਿ ਆਤਿਸ਼ਬਾਜ਼ੀ ਜਿਹੜੀ ਹੋਈ ਹੈ, ਕੀ ਲੱਗਦਾ ਇਹਨੂੰ ਘਟਾਉਣਾ ਚਾਹੀਦਾ ਥੋੜਾ, ਕਿਉਂਕਿ ਉਹ ਪ੍ਰਦੂਸ਼ਣ ਕਿੰਨਾ ਹੋ ਗਿਆ? ਕੀ ਲੱਗਦਾ ਤੁਹਾਨੂੰ, ਲੱਗਦਾ ਘਟਾਉਣਾ ਚਾਹੀਦਾ ਇਹਨੂੰ?
ਹਾਂ, ਥੋੜਾ ਜਿਹਾ ਘਟਾਉਣਾ ਚਾਹੀਦਾ, ਪਰ ਗੁਰਪੁਰਬ ਦੇ ਸੰਗਤਾਂ ਬਾਬੇ ਨਾਨਕ ਦੇ ਆਲ ਵਰਲਡ ਸਾਰੇ ਮਨਾਉਂਦੇ ਆ।
ਬਾਬਾ ਨਾਨਕ ਤੇ ਕਹਿੰਦਾ ਸੀਗਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਨੂੰ ਤੇ ਅਸੀਂ ਆਲਰੇਡੀ ਖਰਾਬ ਕਰਦੇ ਪਏ ਆ, ਪਾਣੀ ਨੂੰ ਅਸੀਂ ਖਰਾਬ ਕਰ ਲਿਆ, ਦੂਸ਼ਿਤ ਕਰ ਲਿਆ। ਕੀ ਲੱਗਦਾ ਸਾਨੂੰ ਕੁਛ ਨਾ ਕੁਛ ਇਹਦੇ ਵਾਸਤੇ ਕੁਛ ਨਾ ਸੋਚਣਾ ਚਾਹੀਦਾ?
ਹਾਂ, ਜੋ ਜੋ ਸੋਚਣਾ ਚਾਹੀਦਾ।
ਗ੍ਰੀਨ ਗ੍ਰੀਨ ਵੀ ਹੋ ਸਕਦੇ ਸੀਗੇ ਪਟਾਕੇ।
ਹਾਂਜੀ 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 ਹਾਂਜੀ, ਸੋਚਣਾ ਚਾਹੀਦਾ, ਸਹੀ ਗੱਲ ਜੀ।
ਬਾਕੀ ਕਿਸ ਤਰ੍ਹਾਂ ਦਾ ਨਜ਼ਾਰਾ ਲੱਗਾ ਜੀ?
ਬਹੁਤ ਵਧੀਆ ਜੀ,
ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਕਿਦਾਂ ਦੇ ਨੇ?
ਬਹੁਤ ਵਧੀਆ ਜੀ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਪਹੁੰਚ ਕੇ ਆਪਣਾ ਜਿਹੜਾ ਹੈ ਅਨੁਭਵ ਜ਼ਰੂਰ ਸਾਂਝਾ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਇੰਨੀ ਗੱਲ ਵੀ ਕਹੀ ਜਾ ਰਹੀ ਹੈ ਕਿ ਸਾਨੂੰ ਆਤਿਸ਼ਬਾਜ਼ੀ ਤੋਂ ਥੋੜਾ ਜਿਹਾ ਗੁਰੇਜ਼ ਜਿਹੜੀ ਸੀਗੀ ਉਹ ਕਰਨਾ ਚਾਹੀਦਾ, ਤਾਂ ਕਿਉਂਕਿ ਅਸੀਂ ਆਪਣੇ ਪਵਨ ਨੂੰ ਜਿਹੜਾ ਹੈ ਉਹ ਦੂਸ਼ਿਤ ਨਾ ਹੋਣ ਦਈਏ। ਦੂਸਰੇ ਪਾਸੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲਣ ਦੀ ਹਰੇਕ ਵਿਅਕਤੀ ਜਿਹੜਾ ਹੈ ਉਹ ਜ਼ਰੂਰ ਗੱਲ ਕਰਦਾ, ਲੇਕਿਨ ਸ਼ਾਇਦ ਕਿਤੇ ਨਾ ਕਿਤੇ ਉਸ ਤੋਂ ਦੂਰ ਹੁੰਦਾ ਹੋਇਆ ਵੀ ਨਜ਼ਰ ਆਉਂਦਾ ਹੈ। ਲੇਕਿਨ ਕਿਤੇ ਨਾ ਕਿਤੇ ਗੁਰਬਾਣੀ ਦੀਆਂ ਪੰਕਤੀਆਂ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਲੇਕਿਨ ਪਵਨ ਨੂੰ ਅਸੀਂ ਆਲਰੇਡੀ ਬਹੁਤ ਖਰਾਬ ਕਰ ਚੁੱਕੇ ਹਾਂ। ਅੰਮ੍ਰਿਤਸਰ ਦਾ AQI level ਜਿਹੜਾ ਸੀਗਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਜਿਸ ਨਾਲ ਲੋਕਾਂ ਨੂੰ ਸਾਹ ਲੈਣ 'ਚ ਬਹੁਤ ਪ੍ਰੋਬਲਮ ਹੋ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਗੁਰੂ ਦਾ ਘਰ ਹੈ, ਇਸ ਨੂੰ ਦੇਖਣ ਵਾਸਤੇ ਦੂਰ ਦਰਾਡਿਆਂ ਤੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਪਹੁੰਚਦੇ ਨੇ, ਇਸ ਆਤਿਸ਼ਬਾਜ਼ੀ ਨੂੰ ਖਾਸ ਤੌਰ ਤੇ ਵੇਖਣ ਵਾਸਤੇ ਪਹੁੰਚਦੇ ਨੇ ਤੇ ਇਸ ਸੁੰਦਰ ਆਤਿਸ਼ਬਾਜ਼ੀ ਦੇ ਨਾਲ ਨਾਲ ਜੋ ਦੀਪਮਾਲਾ ਕੀਤੀ ਗਈ ਹੈ ਉਸ ਨੂੰ ਵੇਖਣ ਵਾਸਤੇ ਪਹੁੰਚਦੇ ਨੇ। ਲੇਕਿਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁੰਦਰ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।